ਦਿੱਲੀ ਦੀ ਸਰਕਾਰ ਨੂੰ ਮੈਂ ਕਹਿੰਦਾ ਕਿ ਜੇ ਸਿੱਧੂ ਨੂੰ ਕੱਲ ਤੱਕ ਨਾ ਛੱਡਿਆ ਤਾਂ ਸਾਰੀ ਦੁਨੀਆ ਦੇ ਵਿੱਚ, ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ, ਬਰਤਾਨੀਆ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਸਿੱਖਾਂ ਦੇ ਪ੍ਰਦਰਸ਼ਨ ਹੋਣਗੇ।
ਬੋਲੇ ਸੋ ਨਿਹਾਲ।
ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਲੋਕਾਂ ਨੂੰ ਤੁਹਾਡਾ ਪਿਛੋਕੜ ਦੱਸਣਾ ਚਾਹੁੰਦਾ। ਇਹ ਧਰਤੀ ਹੈ ਵੀਰਾਂ ਦੀ, ਜਿੱਥੇ ਮਹਾਰਾਜਾ ਰਣਜੀਤ ਸਿੰਘ ਪੈਦਾ ਹੋਏ ਹੈ। ਇਹ ਧਰਤੀ ਹੈ ਅਕਾਲੀ ਫੂਲਾ ਸਿੰਘ ਦੀ, ਜਿਨੇ ਅਫਗਾਨਿਸਤਾਨ ਫਤਿਹ ਕੀਤਾ। ਇਹ ਧਰਤੀ ਹੈ ਜਿੱਥੇ ਅਹਿਮਦ ਸ਼ਾਹ ਅਬਦਾਲੀ, ਜਿਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਸੀ, ਉਸ ਤੋਂ ਬਾਅਦ ਤੁਹਾਡੇ ਪੁਰਖਾਂ ਨੇ ਪਹਿਲੀ ਲੜਾਈ ਕੁੱਪ ਦੇ ਵਿੱਚ ਕੀਤੀ, ਦੂਜੀ ਲੜਾਈ ਅਗਲੇ ਪਿੰਡ ਕੀਤੀ ਤੇ ਫੇਰ ਅਖੀਰਲੀ ਪਿੰਡ ਗਹਿਲਾਂ ਦੇ ਵਿੱਚ ਅਫਗਾਨੀਆਂ ਦਾ ਤੇ ਅਹਿਮਦ ਸ਼ਾਹ ਅਬਦਾਲੀ ਦਾ ਬਿਸਤਰਾ ਬੰਦ ਕਰਤਾ। ਤੋ ਤੁਸੀਂ ਕੋਈ ਐਸੇ ਵੈਸੇ ਨਹੀਂ ਹੋ ਕਿ ਤੁਹਾਨੂੰ ਕੋਈ ਇਤਿਹਾਸਕ ਤੌਰ ਤੇ ਕਹੇ ਕਿ ਇਹ ਲੋਕ ਇਹਨਾਂ ਨੇ ਸਿੱਖਾਂ ਦੀ ਲੜਾਈ, ਸਿੱਖਾਂ ਦੀ ਆਜ਼ਾਦੀ ਦੇ ਵਿੱਚ ਹਿੱਸਾ ਨਹੀਂ ਲਿਆ। ਸੋ ਮੈਂ ਜੋ ਸਰਕਾਰ ਨੇ ਭਾਨੇ ਸਿੱਧੂ ਨਾਲ ਕੀਤਾ, ਬੜੀ ਜ਼ਲਾਲਤ ਹੈ, ਕਿਉਂ ਕਰਕੇ ਇਹੋ ਜਿਹਾ ਸੱਚਾ ਸੁੱਚਾ ਲੀਡਰ ਜਿਹੜਾ ਸਰਕਾਰ ਦੇ ਪੋਲ ਖੋਲ ਰਿਹਾ ਸੀ, ਉਸ ਦੇ ਉੱਤੇ ਝੂਠੇ ਮੁਕੱਦਮੇ ਪਾ ਕੇ ਕਿ ਭਾਨਾ ਚੈਨਾਂ ਨੂੰ ਖਿੱਚੂਗਾ? ਕਿੱਡੀ ਮਾੜੀ ਗੱਲ ਹੈ। ਛੋਟੀਆਂ ਛੋਟੀਆਂ ਗੱਲਾਂ ਕਰਕੇ ਉਸ ਦੇ ਉੱਤੇ ਕੇਸ ਕਰਤੇ। ਆਮ ਪਾਰਟੀ ਨੂੰ ਇਹ ਦੇਖ ਲੈਣਾ ਚਾਹੀਦਾ ਕਿ ਤੁਸੀਂ ਕਿੱਥੇ ਫਿਰਦੇ ਹੋ, ਕਿਵੇਂ ਤੁਸੀਂ ਜਿਹੜੇ ਨੌਜਵਾਨ ਉੱਠਦੇ ਐ ਉਹਨਾਂ ਦੇ ਨਾਲ ਵਿਹਾਰ ਕਰਦੇ ਹੋ। ਪਹਿਲਾਂ ਅੰਮ੍ਰਿਤਪਾਲ ਸਿੰਘ ਨਸ਼ੇ ਛਡਾਉਂਦਾ ਸੀ, ਉਸ ਨੂੰ ਘੇਰ ਲਿਆ। ਫਿਰ ਹੁਣ ਹੁਣ ਸਿੱਧੂ ਨੂੰ ਫੜ ਲਿਆ। ਇਹ ਚੀਜ਼ ਚੱਲਣੀ ਨਹੀਂ। ਦਿੱਲੀ ਦੀ ਸਰਕਾਰ ਨੂੰ ਮੈਂ ਕਹਿੰਦਾ ਕਿ ਜੇ ਸਿੱਧੂ ਨੂੰ ਕੱਲ ਤੱਕ ਨਾ ਛੱਡਿਆ ਤਾਂ ਸਾਰੀ ਦੁਨੀਆ ਦੇ ਵਿੱਚ, ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ, ਬਰਤਾਨੀਆ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਸਿੱਖਾਂ ਦੇ ਪ੍ਰਦਰਸ਼ਨ ਹੋਣਗੇ।
ਬੋਲੇ ਸੋ ਨਿਹਾਲ।
ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕੀ ਹੋਇਆ ਜਦੋਂ ਅੰਮ੍ਰਿਤਪਾਲ ਸਿੰਘ ਨੂੰ ਇਸ ਸਰਕਾਰ ਨੇ ਫੜਿਆ। ਔਰ ਭੁੱਲਿਓ ਨਾ ਮੋਦੀ ਸਾਹਿਬ, ਤੁਸੀਂ ਇੱਕ ਨਵੀਂ ਰਹਿਤ ਸ਼ੁਰੂ ਕੀਤੀ ਹੈ। ਸਾਡੇ ਸਿੱਖਾਂ ਨੂੰ ਕੈਨੇਡਾ ਦੇ ਵਿੱਚ, ਬਰਤਾਨੀਆ ਦੇ ਵਿੱਚ, ਅਮਰੀਕਾ ਦੇ ਵਿੱਚ, ਪਾਕਿਸਤਾਨ ਦੇ ਵਿੱਚ, ਹਰਿਆਣੇ ਦੇ ਵਿੱਚ, ਪੰਜਾਬ ਦੇ ਵਿੱਚ ਸਾਡੇ ਲੀਡਰ ਤੁਸੀਂ ਸ਼ਹੀਦ ਕਰਾਤੇ ਹੈ। ਇਹ ਚੀਜ਼ ਸਿੱਖਾਂ ਨੇ ਸਹਿਣੀ ਨਹੀਂ। ਤੇ ਬਹੁਤ ਸਾਰੇ ਲੋਕ ਇੱਥੇ ਆਉਂਦੇ ਆ ਕਿ ਆਪਣਾ ਲੋਹਾ ਜਮਾਈਏ, ਪਰ ਸਾਨੂੰ ਬੰਦਾ ਉਹ ਚਾਹੀਦਾ ਜਿਹੜਾ ਸਿੱਖਾਂ ਦੀ ਗੱਲ ਪਾਰਲੀਮੈਂਟ ਦੇ ਵਿੱਚ ਕਰ ਸਕੇ, ਜ਼ੋਰ ਦੇ ਨਾਲ ਕਰ ਸਕੇ ਔਰ ਹਿੰਦ ਹਕੂਮਤ ਨੂੰ ਦੱਸ ਸਕੇ ਕਿ ਕਿਹੜੇ ਕਿਹੜੇ ਬੰਦੇ ਨਿੱਜਰ ਨੂੰ, ਹੋਰਾਂ ਨੂੰ, ਰਿਪੁਦਮਨ ਸਿੰਘ ਮਲਕ ਨੂੰ, ਸੁਖਦੂਲ ਸਿੰਘ ਨੂੰ, ਅਵਤਾਰ ਸਿੰਘ ਖੰਡੇ ਨੂੰ, ਪਰਮਨ ਪਰਮਜੀਤ ਸਿੰਘ ਪੰਜਵਾੜ ਨੂੰ, ਰੋਡੇ ਨੂੰ, ਹਰਿਆਣੇ ਦੇ ਵਿੱਚ ਦੀਪ ਸਿੱਧੂ ਨੂੰ, ਪੰਜਾਬ ਦੇ ਵਿੱਚ ਮੂਸੇਵਾਲ ਨੂੰ ਮਾਰਿਆ ਤੇ ਸ਼ਹੀਦ ਕੀਤਾ। ਅਸੀਂ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਦੇ। ਤੇ ਅਗਲਾ ਪ੍ਰੋਗਰਾਮ ਜੇ ਸਰਕਾਰ ਨੇ ਭਾਣੇ ਸਿੱਧੂ ਨੂੰ ਨਾ ਛੱਡਿਆ ਕੱਲ ਤੱਕ, ਫਿਰ ਅਗਲਾ ਪ੍ਰੋਗਰਾਮ ਚੀਫ ਮਿਨਿਸਟਰ ਦੇ ਹਲਕੇ ਧੂਰੀ ਦੇ ਵਿੱਚ ਅਸੀਂ ਬੜਾ ਤਕੜਾ ਇਕੱਠ ਕਰਨਾ ਹੈ ਕਿ ਦੱਸਣਾ ਕਿ ਭਗਵੰਤ ਸਿੰਘ, ਜਿੱਥੇ ਤੇਰਾ ਹਲਕਾ ਧੂਰੀ, ਉੱਥੇ ਫੌਜਾਂ ਪਹੁੰਚ ਜਾਣੀਆਂ ਜੇ ਤੂੰ ਇਹਨੂੰ ਨਾ ਰਿਹਾ ਕੀਤਾ ਕੱਲ ਤੱਕ। ਮੈਂ ਆਸ ਕਰਦਾ
Lota, chain snatching Lota, chain snatching Lota, Mahesh Kumar Lota.
ਹਾਂ ਹਾਂ ਇੱਥੋਂ ਦਾ ਇੱਕ ਮਹੇਸ਼ ਕੁਮਾਰ ਲੋਟਾ ਕਾਂਗਰਸੀ ਹੈ, ਉਸ ਦੇ ਉੱਤੇ ਵੀ ਚੈਨਾਂ ਨੂੰ ਖਿੱਚਣ ਦਾ ਦੋਸ਼ ਲਾਇਆ। ਮੇਰੇ ਕਹਿਣ ਦਾ ਮਤਲਬ ਹੈ ਕਿ ਇਸ ਤਰ੍ਹਾਂ ਦੇ ਦੋਸ਼ਾਂ ਦੇ ਵਿੱਚ ਲੋਕਾਂ ਨੂੰ ਫੜਨਾ, ਜ਼ਲੀਲ ਕਰਨਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸੋ ਜੇ ਕੱਲ ਤੱਕ ਨਾ ਛੱਡਿਆ, ਫੇਰ ਮੈਂ ਆਪ ਨੂੰ ਬੇਨਤੀ ਕਰਦਾ ਕਿ ਆਪਾਂ ਨੇ ਧੂਰੀ ਪਹੁੰਚਣਾ ਗਿਆਰਾਂ ਵਜੇ। ਧੂਰੀ ਪਹੁੰਚ ਕੇ ਆਪਾਂ ਇਹੋ ਜਿਹਾ ਇਕੱਠ ਕਰਨਾ ਜਿਹੜਾ ਭਗਵੰਤ ਜੀ ਨੂੰ ਪਤਾ ਲੱਗ ਗਏ ਕਿ ਇਹ ਗਲਤ ਕੰਮ ਕਰ ਰਿਹਾ ਹੈ ਤੇ ਸਿੱਧੂ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਦਿੱਤਾ। ਇਹਨਾਂ ਸ਼ਬਦਾਂ ਦੇ ਨਾਲ ਆਸ ਕਰਦਾ ਹੋਇਆ ਫਤਿਹ ਦੀ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਹੈ ਜੀ ਜਥੇਬੰਦੀਆਂ ਦੇ ਆਗੂ, ਜੋ ਆਪਾਂ ਫੈਸਲਾ ਲੈਣਾ ਹੈ ਉਹ ਮੀਟਿੰਗ ਕਰਕੇ ਸਾਨੂੰ ਫੈਸਲਾ, ਜਿਹੜੇ ਵੀ ਆਉਣਾ ਚਾਹੁੰਦੇ ਨੇ ਇੱਥੇ ਪਿੱਛੇ ਜਥੇਬੰਦੀਆਂ ਦੇ ਆਗੂ, ਠੀਕ ਹੈ, ਇੱਕ ਇੱਕ ਜਥੇਬੰਦ ਇੱਕ ਇੱਕ ਬੰਦਾ ਹਰ ਇੱਕ ਜਥੇਬੰਦੀ ਚੋਂ ਕਿਰਪਾ ਕਰਕੇ ਉਹ ਸਟੇਜ ਤੇ ਪਹੁੰਚੋ। ਆ ਛੋਟੀ ਸਟੇਜ ਤੇ ਹਰ ਇੱਕ ਜਥੇਬੰਦੀ ਦਾ ਇੱਕ ਇੱਕ ਬੰਦਾ, ਤਾਂ ਜੋ ਆਪਾਂ ਫੈਸਲਾ ਸੰਗਤ ਨੂੰ ਦੱਸਣਾ ਹੈ। ਹੁਣ।